ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਲੈਸ ਲਾਉਣ ਲੱਗੀ ਸੀ। ਮਸ਼ੀਨ ਦੇ ਨਾਲ ਲੈਸ ਜਿਹੜੀ ਲੱਗ ਨਹੀਂ ਸੀ ਰਹੀ, ਵਿੱਚ ਇਕੱਠੀ ਹੋਈ ਜਾਂਦੀ ਸੀ। ਤੇ ਮੈਂ ਕਈ ਤਰੀਕਿਆਂ ਨਾਲ ਲਾਉਣ ਦੀ ਕੋਸ਼ਿਸ਼ ਕੀਤੀ, ਕਦੇ ਲਾ ਲਵਾਂ, ਕਦੇ ਉਧੇੜ ਦੇਵਾਂ, ਹੈ ਨਾ, ਤੇ ਨਹੀਂ ਸੀ ਆਇਆ। ਫਿਰ ਮੇਰੇ ਦਿਮਾਗ ਵਿੱਚ ਆਇਆ ਵੀ ਇਹਨੂੰ ਕਿਸ ਤਰ੍ਹਾਂ ਲਾਇਆ ਜਾਵੇ, ਕਿਉਂਕਿ ਇਹ ਜਿਹੜਾ ਮੂਹਰੇ ਡਿਜ਼ਾਈਨ ਬਣਿਆ ਸਾਰਾ ਇਕੱਠਾ ਹੁੰਦਾ ਜਾਂਦਾ ਸੀ। ਫਿਰ ਮੈਂ ਕੀ ਕੀਤਾ, ਸਾਰਾ ਜੈਂਪਰ ਤਿਆਰ ਕਰ ਲਿਆ ਤੇ ਹਨੇਰਾ ਵੀ ਕਾਫੀ ਹੋ ਗਿਆ ਸੀ। ਜਿੱਥੇ ਮੈਂ ਬੈਠੀ ਹਾਂ ਇੱਥੇ ਲਾਈਟ ਵੀ ਹੈ ਨਹੀਂ ਗੀ, ਤੇ ਤਾਂ ਕਰਕੇ ਥੋੜ੍ਹਾ ਹਨੇਰਾ ਹਨੇਰਾ ਜਿਹਾ ਹੀ ਆ। ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਮੈਂ ਇਹਨੂੰ ਇਸ ਤਰੀਕੇ ਨਾਲ ਲਾ ਲੈਂਦੀ ਹਾਂ। ਮੈਂ ਇੱਕ ਪੇਪਰ ਲੈ ਕੇ ਉਹਦੇ ਛੋਟੇ ਛੋਟੇ ਪੀਸ ਕਰਕੇ ਲੈਸ ਰੱਖੀ, ਫਿਰ ਉਹਦੇ ਉੱਤੇ ਮੈਂ ਇਹ ਪੇਪਰ ਰੱਖਿਆ ਤੇ ਇਹਦੇ ਨਾਲ ਨਾਲ ਬਿਲਕੁਲ ਮੈਂ ਸਿਲਾਈ ਜਿਹੜੀ ਆ ਲਾਉਣੀ ਸ਼ੁਰੂ ਕਰ ਦਿੱਤੀ। ਇਸ ਤਰੀਕੇ ਦੇ ਨਾਲ ਜਿਹੜੀ ਲੈਸ ਆ ਇਹ ਲੱਗ ਜਾਂਦੀ ਆ। ਜੇ ਕਿਸੇ ਕੱਪੜੇ ਤੇ ਸਿਲਾਈ ਵੀ ਨਾ ਲੱਗਦੀ ਹੋਵੇ ਨਾ ਮਸ਼ੀਨ ਦੇ ਨਾਲ, ਤੇ ਉਹ ਵੀ ਇਸ ਤਰ੍ਹਾਂ ਪੇਪਰ ਰੱਖਣ ਦੇ ਨਾਲ ਸਿਲਾਈ ਜਿਹੜੀ ਆ ਲੱਗ ਜਾਂਦੀ ਆ। ਤੇ ਤੁਸੀਂ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇ ਨਹੀਂ ਕੀਤਾ ਨਾ। ਮੇਰੀ video ਵਿੱਚ ਕੋਈ ਨਾ ਕੋਈ ਗੱਲ ਜਿਹੜੀ ਆ ਕੰਮ ਦੀ ਹੁੰਦੀ ਆ। ਪਹਿਲਾਂ ਮੈਂ ਇਸ ਪੇਪਰ ਦੇ ਨਾਲ ਟਰਾਈ ਕੀਤਾ, ਪਰ ਇਹ ਫੇਰ ਵੀ ਨਹੀਂ ਸੀ ਲੱਗੀ। ਯਾਨੀ ਕਿ ਫਿਰ ਮੈਨੂੰ ਕਾਫੀ ਟਾਈਮ ਬਾਅਦ 'ਚ ਦਿਮਾਗ 'ਚ ਆਇਆ ਵੀ ਕਿਉਂ ਨਾ ਮੈਂ ਪੇਪਰ ਦੇ ਨਾਲ, ਹੈ ਨਾ, ਲਾ ਲੈਂਦੀ ਹਾਂ ਇਹਨੂੰ। ਤੇ ਫਿਰ ਮੈਂ ਸਾਰੀਆਂ ਚਾਰਾਂ ਹੀ ਸਾਈਡਾਂ 'ਤੇ ਮੈਂ ਇਸੇ ਤਰ੍ਹਾਂ ਜਿਹੜੀ ਇਹ ਪਾਈਪਿੰਗ ਆ ਪੇਪਰ ਦੇ ਨਾਲ ਲਾ ਲਈ ਸੀ। ਤੇ ਹੁਣ ਇਹ ਮੈਂ ਸਾਰਾ ਪੇਪਰ ਜਿਹੜਾ ਇਹ ਕੱਢ ਦਊਂਗੀ। ਇਹ ਬਹੁਤ ਔਖਾ ਨਹੀਂ ਹੈਗਾ ਕੱਢਣਾ, ਬਹੁਤ ਸੌਖਾ ਹੀ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰੇ ਪੇਪਰ ਨੂੰ ਜਿਹੜਾ ਆ ਇੱਦਾਂ ਕੱਢ ਦਿੰਨੇ ਆ। ਤੇ ਸਾਰੇ ਆਪਾਂ ਐਨ ਜਲਦੀ ਨਿਕਲ ਜਾਂਦਾ, ਬਾਹਲਾ ਔਖਾ ਨਹੀਂ ਹੈਗਾ। ਜੇ ਮਾੜਾ ਮੋਟਾ ਰਹਿ ਗਿਆ ਤਾਂ ਉਹ ਵੈਸੇ ਵੀ ਇਹ ਧੋਤੇ ਤੇ ਕਾਗਜ਼ ਹੀ ਆ, ਨਿਕਲ ਹੀ ਜਾਣਾ ਹੈਗਾ ਆ। ਤੇ ਉੱਦਾਂ ਤਾਂ ਹੱਥ ਦੇ ਨਾਲ ਇੱਦਾਂ ਹੀ ਨਿਕਲ ਜਾਣਾ, ਇਹ ਕੋਈ ਜ਼ਿਆਦਾ ਨਹੀਂ ਹੈਗਾ। ਤੇ ਜਿਹੜਾ ਪਹਿਲਾਂ ਮੈਂ ਪੇਪਰ ਦੂਜਾ ਪੇਸਟਿੰਗ ਪੇਪਰ ਜਿਹੜਾ ਸੀਗਾ ਉਹਦੇ ਨਾਲ ਲਾਉਣ ਲੱਗੀ ਸੀ, ਉਹ ਤਾਂ ਬਿਲਕੁਲ ਉਧੜਦਾ ਵੀ ਨਹੀਂ ਸੀ ਪਿਆ। ਫਿਰ ਮੈਂ ਇਹਦੇ ਨਾਲ ਨਾ ਲਾਉਣਾ ਸ਼ੁਰੂ ਕਰ ਦਿੱਤਾ ਪੇਪਰ ਦੇ ਨਾਲ। ਮੈਨੂੰ ਕਿੰਨਾ ਚਿਰ ਬਾਅਦ ਚੇਤਾ ਆਇਆ ਵੀ ਮੈਂ ਪਹਿਲਾਂ ਵੀ ਇਸ ਤਰ੍ਹਾਂ ਨਾ ਸਿਲਾਈ ਕਰਦੇ ਪੇਪਰ ਦੀ ਵਰਤੋਂ ਜਿਹੜੀ ਕਰ ਲੈਂਦੀ ਹੁੰਦੀ ਸੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਜਿਹੜੇ ਲੈਸ ਤੁਹਾਡੇ ਕੋਲ ਕੋਈ ਸੈੱਟ ਨਹੀਂ ਆਉਂਦੀ, ਬਹੁਤ ਜ਼ਿਆਦਾ ਬਰੀਕ ਆ, ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਲਾ ਸਕਦੇ ਆ। ਤੁਹਾਨੂੰ ਇਹ ਮੇਰਾ ਤਰੀਕਾ ਲੈਸ ਲਾਉਣ ਦਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਾ ਤਾਂ ਵੀ, ਨਹੀਂ ਲੱਗਾ ਤੇ ਤਾਂ ਵੀ। ਆਹ ਸਾਰੇ ਕਾਗਜ਼ ਆਪਾਂ ਜਿਹੜੇ ਇਹਦੇ ਨਾਲੋਂ ਲਾ ਲਏ ਆ ਤੇ ਹੁਣ ਮੈਂ ਇਹਨਾਂ ਨੂੰ ਸਿੱਟ ਦਿੰਨੀ ਆ ਤੇ ਉਹਨਾਂ ਨੇ ਸੂਟ ਵੀ ਲੈਣ ਆਉਣਾ। ਰਾਤ ਦੇ ਤਕਰੀਬਨ 8 ਵੱਜ ਚੁੱਕੇ ਆ। ਐਸੇ ਤਰ੍ਹਾਂ ਹੀ ਮਿਹਨਤ ਕਰਨੀ ਪੈਂਦੀ ਤਾਂ ਹੀ ਜਾ ਕੇ ਕੁਛ ਮਿਲਦਾ ਆ। ਤਾਂ ਦਿਲੋਂ ਸਾਰਾ ਦਿਨ ਨਾ, ਜਿਵੇਂ ਸਾਰਾ ਦਿਨ ਦੇ ਵਿੱਚ ਇੱਕੋ ਹੀ ਸੂਟ ਹੁੰਦਾ, ਕਿਉਂਕਿ ਸਾਰਾ ਕੁਛ ਮੈਂ ਆਪ ਹੀ ਤਾਂ ਖੁਦ ਕਰਨਾ ਹੁੰਦਾ ਹੈ ਨਾ। ਇਹ ਛੋਟੇ ਛੋਟੇ ਕਾਗਜ਼ ਜਿਹੜੇ ਆ ਇਹ ਵੀ ਵਿੱਚੋਂ ਮੈਂ ਕੱਢ ਦੇਣੇ ਆ। ਬਿਲਕੁਲ ਐਨ ਸਾਫ਼ ਕਰਕੇ ਆਪਾਂ ਉਹਨਾਂ ਨੂੰ ਸੂਟ ਜਿਹੜਾ ਆ ਦੇਣਾ ਆ। ਤੇ ਤੁਹਾਨੂੰ ਮੇਰੀ video ਕਿੱਦਾਂ ਦੀ ਲੱਗੀ, ਲੈਸ ਲਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ, ਮੈਨੂੰ ਜ਼ਰੂਰ ਦੱਸਿਓ। ਤੇ ਮਿਲਾਂਗੇ ਆਪਾਂ ਕਿਸੇ ਹੋਰ video ਨਾਲ, ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ।